ਇਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਮੇਲਾ ਵਾ, ਉਹਦੇ ਸੰਬੰਧ ਅਸੀਂ ਹਰ ਸਾਲ ਹੀ ਇਹਦੀ ਸੇਵਾ ਨੌਜਵਾਨਾਂ ਨਾਲ ਲੈ ਕੇ ਇੱਕ ਤੇ ਸੜਕ ਦੀ ਸਫਾਈ ਕਰਦੇ ਆ, ਇੱਕ ਦਰਖਤ ਜਿਹੜੇ ਉੱਪਰ ਵੱਧ ਜਾਂਦੇ ਆ, ਉਹ ਬੱਸਾਂ ਦੇ ਨਾਲ ਚਾਹੇ ਟਰਾਲੀਆਂ ਨਾਲ ਪਲਟਦੇ ਆ ਤੇ ਕਈ ਹਾਦਸੇ ਹੋਣ ਦੇ ਡਰ ਰਹਿੰਦਾ ਵਾ। ਉਹਦੇ ਸੰਬੰਧ ਵਿੱਚ ਅਸੀਂ ਨਾ ਇਹ ਜਿਹੜੀ ਸਾਰੀ ਉੱਪਰ ਛੰਗਾਈ ਕਰਦੇ ਹਾਂ ਦਰਖਤਾਂ ਦੀ ਜੀ। ਤੇ ਬਾਕੀ ਸੰਗਤਾਂ ਆਉਂਦੀ ਦੂਰੋਂ ਦੂਰੋਂ, ਬਹੁਤ ਦੂਰੋਂ, ਤੇ ਅਸੀਂ ਹਰ ਸਾਲ ਕੰਮ ਪ੍ਰਸ਼ਾਸਨ ਦਾ ਪਰ ਸਾਨੂੰ ਕਰਨਾ ਪੈਂਦਾ ਇਹ, ਕਿਉਂਕਿ ਪ੍ਰਸ਼ਾਸਨ ਬਿਲਕੁਲ ਨਹੀਂ ਇਹ ਬੰਨੇ ਜਾਂਦਾ। ਤੇ ਇਹ ਇੱਕ ਅਸੀਂ ਸਾਰੇ ਨੌਜਵਾਨਾਂ ਨਾਲ ਲਾ ਕੇ ਤੇ ਇੱਥੇ ਸੇਵਾ ਕਰਦੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਕਰਦੇ ਹਾਂ ਵੀ ਸੰਗਤ ਨੂੰ ਕੋਈ ਹਾਦਸਾ ਨਾ ਹੋਵੇ, ਇਸ ਕਰਕੇ ਅਸੀਂ ਇਹ ਸੇਵਾ ਕਰਦੇ ਹਾਂ ਹਰ ਸਾਲ ਜੀ।
ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਾ ਜਿਹੜਾ 5, 6, 7 ਅਕਤੂਬਰ ਨੂੰ ਆ ਰਿਹਾ, ਉਹਦੇ ਸਬੰਧ ਦੇ ਵਿੱਚ ਸੜਕ ਦੇ ਉੱਤੇ ਜਿਹੜਾ ਘਾਹ ਬੂਟੀ ਜਾਂ ਦਰਖਤ ਥੱਲੇ ਵਧੇ ਆ, ਕਿਉਂਕਿ ਸੰਗਤਾਂ ਇੱਥੇ ਦੂਰ ਦੁਰੇਡੇ ਤੋਂ ਆ ਰਹੀਆਂ ਜੀ। ਇਹ ਮੇਲਾ ਹਰ ਸਾਲ ਬਹੁਤ ਵੱਡੇ ਉਤਸ਼ਾਹ ਨਾਲ ਮਨਾਇਆ ਜਾਂਦਾ ਵੱਡੇ ਪੱਧਰ ਤੇ। ਤੇ ਉਸ ਸੰਬੰਧ ਵਿੱਚ ਆਹ ਸੜਕਾਂ ਤੇ ਜਿਹੜੀ ਸਫਾਈ ਸਫੂਈ ਕਰਨ ਵਾਲੀ ਹੈ ਜੀ, ਘਾਹ ਬੂਟੀ ਬਹੁਤ ਜ਼ਿਆਦਾ ਵਧਿਆ ਪਿਆ ਵਾ। ਸੜਕਾਂ ਦੇ ਕੰਢੇ ਤੇ ਬਿਲਕੁਲ ਹੀ ਬੂਟੀ ਵਧੀ ਆ, ਦਰਖਤਾਂ ਦੀਆਂ ਟਾਹਣੀਆਂ ਥੱਲੇ ਲਮਕੀਆਂ ਪਈਆਂ। ਉਹਨਾਂ ਦੀ ਸੇਵਾ ਜਿਹੜੀ ਸਾਡੇ ਪਿੰਡ ਦੀ ਜਿਹੜੇ ਨੌਜਵਾਨ ਵੀਰ ਆ ਜਾਂ ਸਾਰੇ ਪਿੰਡ ਦੇ ਸੰਗਤ ਆ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ।
ਸਰ, ਤੁਸੀਂ ਕਿਉਂ ਮਤਲਬ ਕਰ ਰਹੇ ਹੋ? ਤੁਹਾਨੂੰ ਕੀ ਲੱਗਦਾ ਵੀ ਇਹਦਾ ਕੀ ਕਾਰਨ ਹੈ, ਇਹਨੂੰ ਕਰਨ ਦਾ ਕੀ ਲੋੜ ਪੈ ਗਈ ਇਹਦੀ?
ਦੇਖੋ ਜੀ, ਲੋੜ ਇਹ ਆ ਵੀ ਇੱਕ ਤੇ ਸੰਗਤ ਬਹੁਤ ਜ਼ਿਆਦਾ ਆਉਣੀ ਆ ਜੀ, ਜੇ ਰਸਤੇ ਵਿੱਚ ਘਾਹ ਬੂਟੀ ਆ ਤੇ ਉਹ ਕਿਸੇ ਨਾ ਕੋਈ ਐਕਸੀਡੈਂਟ ਦਾ ਡਰ ਨਾ ਹੋਵੇ ਜਾਂ ਕੁਛ ਨਾ ਹੋਵੇ ਜੀ। ਇਸ ਕਰਕੇ ਕਰ ਰਹੇ ਆ ਵੀ ਚਲੋ ਸੰਗਤ ਨੂੰ ਆਉਣਾ ਜਾਣਾ ਸੌਖਾ ਹੋ ਜਾਏ ਜੀ, ਇਸ ਕਰਕੇ ਕਰ ਰਹੇ ਹਾਂ।
ਇਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦਾ ਮੇਲਾ ਵਾ, ਉਹਦੇ ਸੰਬੰਧ ਅਸੀਂ ਹਰ ਸਾਲ ਹੀ ਇਹਦੀ ਸੇਵਾ ਨੌਜਵਾਨਾਂ ਨਾਲ ਲੈ ਕੇ ਇੱਕ ਤੇ ਸੜਕ ਦੀ ਸਫਾਈ ਕਰਦੇ ਹਾਂ, ਇੱਕ ਦਰਖਤ ਜਿਹੜੇ ਉੱਪਰ ਵੱਧ ਜਾਂਦੇ ਆ, ਉਹ ਬੱਸਾਂ ਦੇ ਨਾਲ ਚਾਹੇ ਟਰਾਲੀਆਂ ਨਾਲ ਪਲਟਦੇ ਆ ਤੇ ਕਈ ਹਾਦਸੇ ਹੋਣ ਦੇ ਡਰ ਰਹਿੰਦਾ ਵਾ। ਉਹਦੇ ਸੰਬੰਧ ਵਿੱਚ ਅਸੀਂ ਨਾ ਇਹ ਜਿਹੜੀ ਸਾਰੀ ਉੱਪਰ ਛੰਗਾਈ ਕਰਦੇ ਹਾਂ ਦਰਖਤਾਂ ਦੀ ਜੀ। ਤੇ ਬਾਕੀ ਸੰਗਤਾਂ ਆਉਂਦੀ ਦੂਰੋਂ ਦੂਰੋਂ, ਬਹੁਤ ਦੂਰੋਂ, ਤੇ ਅਸੀਂ ਹਰ ਸਾਲ ਕੰਮ ਪ੍ਰਸ਼ਾਸਨ ਦਾ ਪਰ ਸਾਨੂੰ ਕਰਨਾ ਪੈਂਦਾ ਇਹ, ਕਿਉਂਕਿ ਪ੍ਰਸ਼ਾਸਨ ਬਿਲਕੁਲ ਨਹੀਂ ਇਹ ਬੰਨੇ ਜਾਂਦਾ। ਤੇ ਇਹ ਇੱਕ ਅਸੀਂ ਸਾਰੇ ਨੌਜਵਾਨਾਂ ਨਾਲ ਲਾ ਕੇ ਤੇ ਇੱਥੇ ਸੇਵਾ ਕਰਦੇ ਹਾਂ ਜੀ। ਹਰ ਸਾਲ ਦੀ ਤਰ੍ਹਾਂ ਕਰਦੇ ਹਾਂ ਵੀ ਸੰਗਤ ਨੂੰ ਕੋਈ ਹਾਦਸਾ ਨਾ ਹੋਵੇ, ਇਸ ਕਰਕੇ ਅਸੀਂ ਇਹ ਸੇਵਾ ਕਰਦੇ ਹਾਂ ਹਰ ਸਾਲ ਜੀ।
ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਾ ਜਿਹੜਾ 5, 6, 7 ਅਕਤੂਬਰ ਨੂੰ ਆ ਰਿਹਾ, ਉਹਦੇ ਸਬੰਧ ਦੇ ਵਿੱਚ ਸੜਕ ਦੇ ਉੱਤੇ ਜਿਹੜਾ ਘਾਹ ਬੂਟੀ ਜਾਂ ਦਰਖਤ ਥੱਲੇ ਵਧੇ ਆ, ਕਿਉਂਕਿ ਸੰਗਤਾਂ ਇੱਥੇ ਦੂਰ ਦੁਰੇਡੇ ਤੋਂ ਆ ਰਹੀਆਂ ਜੀ। ਇਹ ਮੇਲਾ ਹਰ ਸਾਲ ਬਹੁਤ ਵੱਡੇ ਉਤਸ਼ਾਹ ਨਾਲ ਮਨਾਇਆ ਜਾਂਦਾ ਵੱਡੇ ਪੱਧਰ ਤੇ। ਤੇ ਉਸ ਸੰਬੰਧ ਵਿੱਚ ਆਹ ਸੜਕਾਂ ਤੇ ਜਿਹੜੀ ਸਫਾਈ ਸਫੂਈ ਕਰਨ ਵਾਲੀ ਹੈ ਜੀ, ਘਾਹ ਬੂਟੀ ਬਹੁਤ ਜ਼ਿਆਦਾ ਵਧਿਆ ਪਿਆ ਵਾ। ਸੜਕਾਂ ਦੇ ਕੰਢੇ ਤੇ ਬਿਲਕੁਲ ਹੀ ਬੂਟੀ ਵਧੀ ਆ, ਦਰਖਤਾਂ ਦੀਆਂ ਟਾਹਣੀਆਂ ਥੱਲੇ ਲਮਕੀਆਂ ਪਈਆਂ। ਉਹਨਾਂ ਦੀ ਸੇਵਾ ਜਿਹੜੀ ਸਾਡੇ ਪਿੰਡ ਦੀ ਜਿਹੜੇ ਨੌਜਵਾਨ ਵੀਰ ਆ ਜਾਂ ਸਾਰੇ ਪਿੰਡ ਦੇ ਸੰਗਤ ਆ, ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਜੀ।
ਸਰ, ਤੁਸੀਂ ਕਿਉਂ ਮਤਲਬ ਕਰ ਰਹੇ ਹੋ? ਤੁਹਾਨੂੰ ਕੀ ਲੱਗਦਾ ਵੀ ਇਹਦਾ ਕੀ ਕਾਰਨ ਹੈ, ਇਹਨੂੰ ਕਰਨ ਦਾ ਕੀ ਲੋੜ ਪੈ ਗਈ ਇਹਦੀ?
ਦੇਖੋ ਜੀ, ਲੋੜ ਇਹ ਆ ਵੀ ਇੱਕ ਤੇ ਸੰਗਤ ਬਹੁਤ ਜ਼ਿਆਦਾ ਆਉਣੀ ਆ ਜੀ, ਜੇ ਰਸਤੇ ਵਿੱਚ ਘਾਹ ਬੂਟੀ ਆ ਤੇ ਉਹ ਕਿਸੇ ਨਾ ਕੋਈ ਐਕਸੀਡੈਂਟ ਦਾ ਡਰ ਨਾ ਹੋਵੇ ਜਾਂ ਕੁਛ ਨਾ ਹੋਵੇ ਜੀ। ਇਸ ਕਰਕੇ ਕਰ ਰਹੇ ਆ ਵੀ ਚਲੋ ਸੰਗਤ ਨੂੰ ਆਉਣਾ ਜਾਣਾ ਸੌਖਾ ਹੋ ਜਾਏ ਜੀ, ਇਸ ਕਰਕੇ ਕਰ ਰਹੇ ਹਾਂ।